ਲੱਗਦਾ ਇਹ ਵਾਕਈ ਯੂਨੀਵਰਸਿਟੀ ਦੀ ਜਿੱਤ ਹੈ ਕਿ ਸੈਂਟਰ ਹੁਣ ਧੋਖਾ ਦੇਣ ਵਾਲੇ ਤਰੀਕੇ ਨਾਲ ਆ ਰਿਹਾ ਅੱਗੇ। ਜੇ ਨਾ ਹੁੰਦੀ ਜਿੱਤ, ਜੇ ਉਹਨਾਂ ਨੂੰ ਇਹ ਗੱਲ ਸਮਝ ਨਾ ਆ ਗਈ ਹੁੰਦੀ ਕਿ ਸਾਰੇ ਜਣੇ ਲੋਕ ਪੰਜਾਬ ਦੇ ਖਾਸ ਕਰ ਨਾਲ ਨਾਲ ਹਿਮਾਚਲ ਵੀ ਤੇ ਹਰਿਆਣਾ ਵੀ ਉੱਠ ਪਏ ਨੇ, ਤਾਂ ਇਹ ਧੋਖਾ ਦੇਣ ਦੀ ਕੋਸ਼ਿਸ਼ ਕਿਉਂ ਹੁੰਦੀ? ਫਿਰ ਤਾਂ 28 ਤਰੀਕ ਵਾਲਾ ਹੈਗਾ ਹੀ ਸੀਗਾ ਨੋਟੀਫਿਕੇਸ਼ਨ, ਇਹ ਨਵਾਂ ਕਿਉਂ ਲੈ ਕੇ ਆਏ ਆ ਕਿ ਇੱਕ ਗਲਤ ਮੈਸੇਜ ਕਨਵੇ। ਪਤਾ ਕੀ ਹੈ, ਲੈ ਦੇ ਕੇ ਰੌਲਾ ਕੀ ਹੈ? ਇਹ ਤੁਹਾਡੀ ਮੇਰੀ ਕਿਸੇ ਦੀ ਵੀ ਲੌਜੀਕ ਵਾਲੀ ਗੱਲ ਮੰਨਣ ਚ ਇੰਟਰਸਟਿਡ ਨਹੀਂ ਗੇ। ਇਹ ਸਿਰਫ ਇੱਕੋ ਗੱਲ 'ਚ ਇੰਟਰਸਟਿਡ ਹੈ, ਕਿਤੇ ਲੋਕ ਨਾ ਆ ਜਾਣ, ਕਿਉਂਕਿ ਜੇ ਲੋਕ ਆ ਗਏ ਫਿਰ ਇਹਨਾਂ ਨੂੰ ਉਹ ਗੱਲ ਮੰਨਣੀ ਪਊਗੀ। ਔਰ ਉਹ ਇਸ ਬਾਰੇ ਬਿਲਕੁਲ ਕਲੀਅਰ ਨੇ ਕਿ ਅਸੀਂ ਧੱਕਾ ਕਰ ਰਹੇ ਹਾਂ। ਜੇ ਧੱਕਾ ਨਹੀਂ ਕਰ ਰਹੇ ਤਾਂ ਆ ਕੇ ਸਾਹਮਣੇ ਬੈਠ ਕੇ ਦੱਸਣ ਇਹ ਕਿਉਂ ਕਰ ਰਹੇ ਆ ਭਾਈ, ਇੱਕ ਇਲੈਕਟਡ ਚੀਜ਼ ਨੂੰ ਨੋਮੀਨੇਟਡ ਕਿਉਂ ਕਰਨਾ ਚਾਹੁੰਦੇ ਆ? ਤੁਸੀਂ ਸੁਣੀ ਸਾਰੀ ਗੱਲਬਾਤ। ਜੇ ਤੁਸੀਂ ਇਹੀ ਕਰਨੀ, ਲਿਆਕਤ ਦੀ ਗੱਲ ਕਰਨੀ ਹੈ, ਤਾਂ ਮੈਨੂੰ ਦੱਸੋ ਕਿੰਨੀਆਂ ਕੁ ਅਸੈਂਬਲੀਆਂ ਤੇ ਕਿੰਨੇ ਕੁ ਪਾਰਲੀਮੈਂਟ 'ਚ ਬੈਠਣ ਵਾਲੇ ਬੰਦੇ ਉਸ ਸ਼ਰਤ ਤੇ ਪੂਰਾ ਉਤਰਦੇ ਨੇ? ਉਹ ਤਾਂ ਗੱਲ ਹੀ ਨਹੀਂ ਗੀ, ਗੱਲ ਤਾਂ ਧੱਕੇ ਦੀ ਹੈ। ਔਰ ਧੱਕਾ ਕਰਕੇ ਹੀ ਚਾਹ ਰਹੇ ਸੀਗੇ। ਜਦੋਂ ਉਹਨਾਂ ਨੂੰ ਲੱਗਿਆ ਲੋਕ ਵਿਦਰੋਹ ਉੱਠ ਰਿਹਾ ਤਾਂ ਉਹਨੂੰ ਧੋਖਾ ਦੇਈਏ, ਗੁੰਮਰਾਹ ਕਰੀਏ, ਉਹ ਅਸੀਂ ਕਰ ਨਹੀਂ ਦੇਣਾ। ਆਹ ਤੁਹਾਡੇ ਕੈਮਰੇ ਹੈਗੇ ਨੇ, ਅੱਜ ਕੱਲ੍ਹ ਆਹ ਐਟਮ ਬੰਬ ਹੈਗੇ ਨੇ ਆਪਣੇ ਕੋਲੇ, ਉਹਦੇ ਰਾਹੀਂ ਮੈਸੇਜ ਦੇ ਰਹੇ ਆ। 10 ਤਰੀਕ ਨੂੰ ਜੋ ਪਹਿਲਾਂ ਉਹ ਜਿੱਡਾ ਪ੍ਰਚੰਡ ਰੂਪ ਚ ਹੋਣਾ ਸੀ, ਹੁਣ ਇਹ ਉਦੋਂ ਵੀ ਵੱਡਾ ਹੋਊਗਾ।
ਖਬਰਾਂ ਇਹ ਚੱਲਦੀਆਂ ਨੇ, ਹੁਣੇ ਵਿਦਿਆਰਥੀ ਵੀ ਤੁਹਾਨੂੰ ਕਹਿ ਰਹੇ ਸੀ ਕਿ ਸੈਂਟਰ ਚਲਾਉਂਦੀ ਹੈ ਯੂਨੀਵਰਸਿਟੀ ਨੂੰ, ਸੈਂਟਰ ਫੰਡ ਦਿੰਦੀ ਹੈ। ਉਹ ਕਲੀਅਰ ਕਰੋ ਜਰਾ, ਪੰਜਾਬ ਦਾ ਕੀ ਰੋਲ ਹੈ?
ਉਹ ਕੁਛ ਨਹੀਂ ਯਾਰ, ਜਿਵੇਂ ਰਮਨ ਨੇ ਦੱਸਿਆ ਪਹਿਲਾਂ, ਇਹ ਪੰਜਾਬ ਦਾ ਹੀ ਪੈਸਾ ਹੈ, ਸਾਡੀਆਂ ਹੀ ਜੁੱਤੀਆਂ, ਸਾਡਾ ਹੀ ਸਿਰ ਹੈ। ਇਹ ਸਾਰੇ ਜਿਹੜੇ ਕਾਲਜਸ ਦੀਆਂ ਜਾਂ ਸਟੂਡੈਂਟਾਂ ਦੀਆਂ ਜੋ ਵੀ ਪੈਸਾ ਆ ਰਿਹਾ ਫੀਸਸ ਦੀ ਸ਼ਕਲ 'ਚ ਜਾਂ ਕਿਸੇ ਵੀ ਸ਼ਕਲ 'ਚ, ਉਹ ਕਿਹਦਾ ਗਿਣਿਆ ਜਾਂਦਾ ਹੈ? ਕਿੰਨਾ ਦਿੰਦਾ ਸੈਂਟਰ? ਗਿਣ ਗਿਣਾ ਕੇ ਕਿੰਨਾ ਦਿੰਦਾ? ਪੌਣੇ ਕੁ 200 ਕਰੋੜ, 200 ਕਰੋੜ ਗਿਣ ਲਓ। ਔਰ ਮੈਨੂੰ ਸਮਝ ਨਹੀਂ ਆਉਂਦੀ ਆਪ ਸਟੇਟ ਵਾਲਿਆਂ ਦੀ, ਮਤਲਬ 1,50,000 ਕਰੋੜ ਦਾ ਇਹਨਾਂ ਦਾ ਐਕਸਪੈਂਡੀਚਰ ਹੈ ਸਟੇਟ ਦਾ ਇੱਕ ਸਾਲ ਦਾ, ਉਹਦੇ 'ਚ 200 ਕਰੋੜ ਨਹੀਂ ਹੋ ਸਕਦਾ? ਤੁਸੀਂ ਸੈਂਟਰ ਤੋਂ ਲੈਣਾ ਹੀ ਕਿਉਂ ਹੈ? ਤੇ ਤੁਹਾਡਾ ਪ੍ਰੀਮੀਅਰ ਐਜੂਕੇਸ਼ਨ ਇੰਸਟੀਟਿਊਸ਼ਨ ਹੈ, 1882 ਦੀ ਯੂਨੀਵਰਸਿਟੀ ਹੈ, ਜਿਹੜੀਆਂ ਦੇਸ਼ 'ਚ ਦੋ ਬਣੀਆਂ ਸੀ ਉਹਨਾਂ 'ਚੋਂ ਇੱਕ ਹੈ। ਕਿੱਧਰੋਂ ਲਾਹੌਰ, ਸ਼ਿਮਲਾ, ਹੁਸ਼ਿਆਰਪੁਰ ਹੁੰਦੀ ਇੱਥੇ ਆਈ ਹੈ, ਤੁਸੀਂ ਜਾ ਕੇ ਸੈਂਟਰ ਦੇ ਹੱਥ 'ਚ ਫੜਾ ਦਿਓਗੇ? ਉਹ ਸਹੁਰਿਓ ਅੱਗੇ ਹੋ ਕੇ ਵਾਪਸ ਲਓ। ਉਹਦੀ ਬਜਾਏ ਉਹਨਾਂ ਨੂੰ ਦੱਸਦੇ ਆ ਕਿ ਆਹ ਲਿਆ ਕੇ ਆਓ ਨੋਟੀਫਿਕੇਸ਼ਨ, ਸਾਨੂੰ ਕੱਢੋ ਵਿੱਚੋਂ, ਤੁਹਾਡੇ ਨਾਲ ਲੋਕਾਂ ਦੀ ਸਿੱਧੀ ਲੜਾਈ ਹੋਵੇ। ਜਦੋਂ ਬਦਲੀਆਂ ਕਰਨੀਆਂ ਉਦੋਂ ਪੰਜਾਬ ਸਰਕਾਰ, ਜਦੋਂ ਸੈਂਟਰ ਨਾਲ ਹੱਕਾਂ ਦੀ ਲੜਾਈ ਲੜਨੀ ਹੈ ਉਹਦੇ 'ਚ ਪੰਜਾਬ ਸਰਕਾਰ ਪਿੱਛੇ, ਉਹ ਚਾਹੁੰਦੇ ਲੋਕੋ ਤੁਸੀਂ ਜਾਓ ਅੱਗੇ। ਇਹ ਹੈ ਇਹਨਾਂ ਦੀ ਨੌਨਸੈਂਸ।
ਅਕਾਲੀ ਦਲ ਸਰਕਾਰ ਵੇਲੇ ਤੋਂ ਲੈ ਕੇ ਹੁਣ ਤੱਕ ਕੋਈ ਵੀ ਸੀਐਮ ਕਹਿੰਦਾ ਸੈਨੇਟ ਦੀ ਬੈਠਕ 'ਚ ਸ਼ਾਮਲ ਨਹੀਂ ਹੁੰਦਾ ਰਿਹਾ। ਮੀਤ ਹੇਅਰ ਹੁਣ ਹਾਇਰ ਐਜੂਕੇਸ਼ਨ ਮਿਨਿਸਟਰ ਹੁਣ ਉਹ ਵੀ ਨਹੀਂ ਸ਼ਾਮਲ ਹੁੰਦੇ ਰਹੇ।
ਜੇ ਇਹਨਾਂ ਨੇ ਕੁਛ ਸ਼ੇਰਾ, ਜੇ ਇਹਨਾਂ ਨੇ ਕੁਛ ਕੀਤਾ ਹੁੰਦਾ ਇੱਥੇ ਬੈਠੇ ਕਿਉਂ ਹੁੰਦੇ?
ਆਪਣਿਆਂ ਦਾ ਵੀ ਬਹੁਤ ਵੱਡਾ ਰੋਲ ਹੈ ਸਿਲੰਡਰ ਹੋਣ 'ਚ।
ਰੋਣਾ ਕਿਹੜੀ ਗੱਲ ਦਾ? ਸਾਡੇ ਹੀ ਤਾਂ ਸਾਡੇ ਨਹੀਂ ਹੋਏ, ਉਹ ਦਿੱਲੀ ਦੇ ਹੋ ਗਏ। ਵੋਟਾਂ ਸਾਡੀਆਂ, ਭੁਗਤਣਾ ਦਿੱਲੀ ਦੇ ਹੱਕ 'ਚ।
ਹੁਣ ਮੈਂ ਉਹ ਨਹੀਂ ਕਹਿੰਦਾ ਕਿ ਖਾਣਾ ਹਲਵਾਈਆਂ ਦੇ ਭੌਂਕਣਾ ਕਸਾਈਆਂ ਦੇ ਹੁੰਦਾ ਨਾ, ਆਏ ਜੇ ਕੁਝ ਨਹੀਂ, ਨਹੀਂ ਉਲਟਾ ਹੁੰਦਾ। ਇਹ ਉਹ ਚੱਕਰ ਹੋ ਰਿਹਾ। ਸਾਡੇ ਵੱਲੋਂ, ਸਾਡੇ ਟੈਕਸ ਨਾਲ, ਸਾਡੇ ਗੱਲਾਂ ਨਾਲ, ਸਾਡੀਆਂ ਵੋਟਾਂ ਨਾਲ ਇਹਨਾਂ ਦੀ ਢੂੰ ਢੂੰ ਹੁੰਦੀ ਹੈ, ਜਾ ਕੇ ਦਿੱਲੀ ਦੇ ਹੱਕ ਵਿੱਚ ਭੁਗਤਦੇ ਨੇ। ਤੁਸੀਂ ਮੈਨੂੰ ਦੱਸੋ, ਕੋਈ ਵੀ ਚੀਜ਼ ਫੈਡਰਲਿਜ਼ਮ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ ਜਾਂ ਕਿਸੇ ਵੀ ਹੋਰ ਚੀਜ਼ ਨੂੰ ਲੈ ਕੇ ਜਿਹਦੇ 'ਚ ਸਟੇਟਾਂ ਦੇ ਅਧਿਕਾਰ ਦੀ ਗੱਲ ਹੋਵੇ, ਪੰਜਾਬ ਸਰਕਾਰ ਕਿੱਥੇ ਲੜੀ ਹੈ? Just tell me one one. ਤੇ ਮੈਂ ਤੁਹਾਨੂੰ ਤਾਮਿਲਨਾਡੂ ਜਾਂ ਸਾਊਥ ਦੀਆਂ ਬਾਕੀ ਸਟੇਟਾਂ ਜਾਂ ਈਵਨ ਈਸਟਰਨ ਸਟੇਟਾਂ ਵੀ ਉਦਾਹਰਨਾਂ ਦੇ ਦੂੰਗਾ। Can you believe, 371A ਦੇ ਤਹਿਤ ਹੈ ਸ਼ਾਇਦ, ਈਸਟਰਨ ਸਾਈਡ ਤੇ ਜੋ ਵੀ ਦੇਸ਼ ਆਉਂਦੇ ਨੇ ਉਹਨਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਜੇ ਭਾਰਤ ਸਰਕਾਰ ਉਹਨਾਂ ਨਾਲ ਗੱਲ ਕਰੂਗੀ ਤਾਂ ਉਹਨਾਂ ਸਟੇਟਾਂ ਨਾਲ ਰਾਏ ਲੈ ਕੇ ਕਰੂਗੀ ਔਰ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਸੰਧੀ ਹੋਊਗੀ। ਕਿ ਪਾਕਿਸਤਾਨ ਨਾਲ ਜੋ ਗੱਲ ਹੁੰਦੀ ਹੈ ਉਹਦੇ 'ਚ ਪੰਜਾਬ ਤੇ ਰਾਜਸਥਾਨ ਦੀ ਰਾਏ ਲਈ ਜਾਂਦੀ ਹੈ? ਕਦੇ ਵੀ ਪੰਜਾਬ ਸਰਕਾਰ ਨੇ ਮੰਗ ਮੰਗੀ ਹੈ? ਕਦੇ ਉਹਨੇ ਕਿਹਾ ਕਿ ਐਜੂਕੇਸ਼ਨ ਦਾ ਰਾਈਟ ਤਾਂ ਇੱਕ ਫੈਡਰਲ ਲੈਵਲ ਤੇ ਸਟੇਟ ਦਾ ਅਧਿਕਾਰ ਸੀ? ਕਦੇ ਉਹਨੇ ਕੋਸ਼ਿਸ਼ ਕੀਤੀ ਕਿ ਬਾਕੀ ਸਟੇਟਾਂ ਨੂੰ ਨਾਲ ਲੈ ਕੇ ਇਹਦੀ ਲਾਮਬੰਦੀ ਕਰੀਏ? ਜਦੋਂ ਇੱਥੇ ਲੋਕ ਡੁੱਬ ਰਹੇ ਸੀ, ਸਾਡੇ ਮੁੱਖ ਮੰਤਰੀ ਬ੍ਰੇਕਫਾਸਟ ਕਰਨ ਤਾਂ ਚਲੇ ਗਏ ਚੇਨਈ, ਆ ਫੈਡਰਲਿਜ਼ਮ ਦੀ ਗੱਲ ਤੇ ਕੋਈ ਸਾਂਝ ਨਹੀਂ ਪਾਈ। ਕੀ ਗੱਲ ਕਰ ਰਿਹਾ ਕੋਈ? ਨਾ, ਇਹ ਤਾਂ ਵੇਚਣ 'ਚ ਇੰਟਰਸਟ ਨਹੀਂ ਆਦੇ। ਸਾਨੂੰ ਮੰਤਰੀ ਬਣਾਈ ਰੱਖੋ ਤੇ ਜਿਹੜੀਆਂ ਸਾਡੀਆਂ ਕਰਪਸ਼ਨਾਂ ਨੇ ਉਹਨੂੰ ਈਡੀ ਤੋਂ ਤੇ ਸੀਬੀਆਈ ਤੋਂ ਬਚਾਈ ਰੱਖੋ। ਸਾਰੀਆਂ ਅਕ੍ਰੋਸ ਦੀ ਪਾਰਟੀ, ਜਿਹੜੀਆਂ ਇਹਨਾਂ ਸਾਰੀਆਂ ਪਾਰਟੀਆਂ ਦੀ ਇਹੀ ਕਰਤੂਤ ਹੈ। ਬਸ ਅਸੀਂ ਤੁਹਾਡੇ ਨਾਲ ਸਹਿਮਤ ਹੈ, ਪੰਜਾਬ ਨੂੰ ਜਿੱਥੇ ਕਰਾਉਣਾ ਸਾਈਨ ਕਰਾਓ। ਮੈਨੂੰ ਦੱਸ, ਸਾਡਾ ਮੁੱਖ ਮੰਤਰੀ ਨਹੀਂ ਸੀ ਦਰਬਾਰਾ ਸਿੰਘ, ਜਿਹਨੇ ਇੰਦਰਾ ਗਾਂਧੀ ਦੀ ਘੁਰਕੀ ਤੋਂ ਡਰ ਕੇ ਸਾਰੇ ਕੇਸ ਸੁਪਰੀਮ ਕੋਰਟ ਚੋਂ ਵਾਪਸ ਲਏ ਸੀ? ਕੀ ਕਿਹਾ ਸੀ ਉਹਨੇ? ਜਾਂ ਤਾਂ ਕੇਸ ਵਾਪਸ ਲੈ, ਨਹੀਂ ਤਾਂ ਅਸਤੀਫਾ ਦੇ। ਭਾਈ ਸਾਹਿਬਾਂ ਦੇ ਨਾ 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 ਨਾ, ਚੈੱਕ ਕਿੱਥੇ ਸਾਈਨ ਕਰਨੇ, ਅਸਤੀਫਾ ਨਾ ਲੈ ਮੇਰੇ ਕੋਲੋਂ। ਆਹ ਤਾਂ ਕਰਤੂਤ ਆ ਸਾਡਿਆਂ ਦੀ, ਅਕ੍ਰੋਸ ਦੀ ਪਾਰਟੀ ਹੈ, ਸਾਰਿਆਂ ਨੇ ਵੇਚਿਆ।
ਪਰ ਹੁਣ ਵੀ ਲੱਗਦਾ ਅਮਿਤੋਜ ਜੀ ਕਿ ਜਿਵੇਂ ਸਰਕਾਰ ਦੇ ਨੁਮਾਇੰਦੇ ਆ ਰਹੇ ਨੇ, ਉਹ ਕਹਿ ਰਹੇ ਨੇ ਕਿ ਅਸੀਂ ਚਾਹੇ ਕੋਰਟ ਜਾਣਾ ਪਵੇ, ਵਿਧਾਨ ਸਭਾ ਜਾਣਾ ਪਵੇ, ਤੇ ਉੱਥੇ ਤੁਹਾਨੂੰ ਹਜੇ ਵੀ ਲੱਗਦਾ ਵੀ ਕੋਈ ਇਮਾਨਦਾਰੀ ਨਹੀਂ ਹੈਗੀ?
ਆਹ ਦੋਨੇ ਚੀਜ਼ਾਂ ਸਾਨੂੰ ਨਹੀਂ ਚਾਹੀਦੀਆਂ। ਕੀ ਕਰਨਗੇ ਕੋਰਟ ਜਾ ਕੇ? ਅਸੀਂ ਨਹੀਂ ਜਾ ਸਕਦੇ। ਭਰਮਾਉਣਾ ਚਾਹੁੰਦੇ ਨੇ। ਨਾ ਹੀ ਅਸੀਂ ਚਾਹੁੰਦੇ ਹਾਂ ਕਿ ਮਤਾ ਪਾਸ ਕਰੋ, ਅਸੀਂ ਚਾਹੁੰਦੇ ਹਾਂ ਪੋਲੀਟੀਕਲ ਲੜਾਈ ਹੈ, ਸਾਡੇ ਨਾਲ ਅੱਗੇ ਲੱਗ ਕੇ ਲੜੋ। ਜੇ ਤੁਸੀਂ ਇਸ ਸਟੇਟ ਦੇ ਆਣੇ ਨਾ, ਮੈਂ ਕਸਟੋਡੀਅਨ ਹੈ, ਚੀਫ ਐਗਜ਼ੀਕਿਊਟਿਵ, ਅੱਗੇ ਲੱਗੋ। ਫਿਰ ਅਧਿਕਾਰ ਜਦੋਂ ਮਿਲਦੇ ਆ, ਜ਼ਿੰਮੇਵਾਰੀ ਵੀ ਵੱਡੀ ਹੋ ਜਾਂਦੀ ਹੈ। ਉਸ ਜ਼ਿੰਮੇਵਾਰੀ ਨੂੰ ਨਿਭਾਓ, ਅੱਗੇ ਖੜ ਕੇ ਲੜੋ ਸਾਡੇ ਨਾਲ, ਧੋਖਾ ਨਾ ਦਿਓ, ਡਰਾਮਾ ਨਾ ਕਰੋ ਕਿ ਮੈਂ ਤੁਹਾਡੇ ਨਾਲ ਹੈ। ਲੜੋ ਨਾ ਅੱਗੇ ਵੜ ਕੇ, ਪੋਲੀਟੀਕਲ ਲੜਾਈ ਲੜੋ। ਕੋਰਟ ਦੀ ਲੜਾਈ ਹੈ, ਲੜ ਲੈਣਗੇ ਵਕੀਲ। ਤੁਹਾਡਾ ਕੰਮ ਹੈ ਜਿਹੜਾ, ਉਹ ਕਿਉਂ ਨਹੀਂ ਲੜਦੇ? ਮੈਨੂੰ ਦੱਸੋ ਕਿ ਸਾਊਥ ਸਟੇਟ ਨਹੀਂ ਲੜ ਰਹੇ? ਇੱਕ ਥਾਂ ਤੇ ਵੀ ਲੜੇ ਹੋਣ ਤਾਂ ਮੈਨੂੰ ਦੱਸ ਦਿਓ ਕਿੱਥੇ ਲੜੇ ਨੇ।
ਰਣਨੀਤੀ ਤੇ ਗੱਲ ਕਰਨਾ ਚਾਹੁੰਦੇ ਆ, ਜਦੋਂ ਵੀ ਰਣਨੀਤੀ ਬਣਦੀ ਹੈ।
ਬਾਕੀਆਂ ਨੂੰ ਵੀ ਪੁੱਛ ਲਓ, ਨਹੀਂ ਤਾਂ ਮੈਂ ਇਕੱਲਾ ਹੀ ਬੋਲੀ ਜਾਊਂਗਾ।
ਜੱਸੀ, ਤੁਸੀਂ ਕਿਵੇਂ ਦੇਖਦੇ ਹੋ ਪੂਰੇ ਸਿਨੈਰੀਓ ਨੂੰ ਇਸ ਨੂੰ?
ਮੈਂ ਤਾਂ ਇੱਦਾਂ ਹੀ ਸੋਚਦਾ ਕਿ ਸਰਕਾਰਾਂ ਜਿਹੜੀਆਂ ਹੁੰਦੀਆਂ ਤੇ ਲੋਕਾਂ ਵਾਸਤੇ, ਉਹਨਾਂ ਨੇ ਲੋਕਾਂ ਦੇ ਹਿੱਤਾਂ ਵਾਸਤੇ ਗੱਲ ਕਰਨੀ, ਲੋਕਾਂ ਦੀਆਂ ਫੀਲਿੰਗਸ ਨੂੰ ਸਮਝ ਕੇ ਗੱਲ ਕਰਨੀ ਹੈ। ਤੇ ਜੇ ਉਹਦੇ ਵਿੱਚ ਹੀ ਧੱਕਾ ਹੋਣ ਲੱਗ ਜੇ ਜਾਂ ਜਿਹੜੀਆਂ ਚੀਜ਼ਾਂ ਆਪਾਂ ਸੁਣ ਰਹੇ ਹਾਂ, ਹੁਣ ਯੂਨੀਵਰਸਿਟੀ ਨੂੰ ਆਪਾਂ ਭੰਗ ਕਰਨ ਦੀ ਗੱਲ ਕਰ ਰਹੇ ਹਾਂ, ਤੇ ਜੇ ਧੱਕਾ ਹੋਣ ਲੱਗ ਜੇ, ਕੌਮਾਂ ਨਾਲ ਧੱਕਾ ਹੋਣ ਲੱਗ ਜੇ, ਪੰਜਾਬੀਆਂ ਨਾਲ ਧੱਕਾ ਹੋਣ ਲੱਗ ਜੇ, ਤੇ ਮੈਨੂੰ ਲੱਗਦਾ ਕਿ ਇਹ ਮਾੜੀ ਗੱਲ ਹੈ, ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈ ਤੇ ਫਿਰ ਡਿਕਟੇਟਰਸ਼ਿਪ ਹੈ।
ਇਹ ਜਿਹੜੀ ਜੱਸੀ ਨੇ ਗੱਲ ਕਹੀ ਨਾ, ਇਹਨੂੰ ਥੋੜਾ ਜਿਹਾ ਹੋਰ ਸਿੰਪਲੀਫਾਈਡ ਕਰਕੇ, ਕਿਸੇ ਵੀ ਘਰ ਦਾ ਜੇ ਕੋਈ ਲਾਣੇਦਾਰ ਹੋਵੇ ਜਾਂ ਪਿਓ ਹੋਵੇ, ਉਹੀ ਘਰ ਨੂੰ ਵੇਚਣ ਤੇ ਆ ਜੇ ਤਾਂ ਮੈਨੂੰ ਦੱਸੋ ਘਰ ਦਾ ਕੀ ਹਾਲ ਹੋਊਗਾ।
ਹਾਂ ਜੀ।
ਬਦਕਿਸਮਤੀ ਨਾਲ ਪੰਜਾਬ ਨੂੰ ਜਿਹੜੇ ਕਸਟੋਡੀਅਨ, ਸੋ ਕਾਲਡ ਕਸਟੋਡੀਅਨ ਕਹਿੰਦੇ ਨੇ ਮੁੱਖ ਮੰਤਰੀ ਜਾਂ ਸਰਕਾਰਾਂ, ਇਹੋ ਜਿਹੀਆਂ ਮਿਲੀਆਂ ਨੇ ਜਿਹੜੀਆਂ ਪੰਜਾਬ ਨੂੰ ਹੀ ਵੇਚ ਰਹੀਆਂ ਨੇ।
ਔਰ ਉਹ ਜੇ ਪਲੈਨਿੰਗ ਹੋਏ ਤਾਂ ਵੀ ਮਾੜੀ ਹੈ, ਜੇ ਨੈਗਲੀਜੈਂਸੀ, ਜੇ ਬੇਵਕੂਫੀ ਕਰਕੇ ਹੈ ਤੇ ਫਿਰ ਵੀ ਮਾੜਾ ਹੈ।
ਆ ਸਾਰਾ ਹੀ ਮਾੜਾ।
ਹਾਂ, ਦੋਨੇ ਪਾਸੇ ਹੀ ਮਾੜਾ ਹੈ। ਤੇ ਜੀ
ਇਹ ਪਤਾ ਕੀ ਕਰ ਰਹੇ ਜੱਸੀ, ਸਾਨੂੰ ਤਾਂ ਧਿਆਨ ਰੱਖਣਾ ਪੈਂਦਾ ਹੈ ਕਿ ਕਿਹੜੇ ਦਿਨ ਪੰਜਾਬ ਗਵਰਨਮੈਂਟ ਦੀ ਨਜ਼ਰ ਪੰਜਾਬ ਦੀ ਕਿਹੜੀ ਜ਼ਮੀਨ ਨੂੰ ਵੇਚਿਆ ਜਾ ਸਕਦਾ ਉਹਦੇ ਤੇ ਆ ਜੇ। ਕਿਤੇ ਸੋਚਦੇ ਨੇ ਐਗਰੀਕਲਚਰ ਯੂਨੀਵਰਸਿਟੀ ਦੀ 1260 ਕਿੱਲੇ ਵੇਚ ਦਈਏ, ਕਿਤੇ ਸੋਚਦੇ ਨੇ ਪੰਜਾਬ ਐਗਰੋ ਦੀ ਵੇਚ ਦਈਏ, ਜਾਂ ਇੱਥੇ ਚੰਡੀਗੜ੍ਹ ਇੱਕ ਮੰਡੀ 12 ਕਿੱਲੇ ਉਹਨੂੰ ਵੇਚ ਦਈਏ, ਜਾਂ ਜਿਹੜੀਆਂ ਪਹਿਲਿਆਂ ਨੇ ਵੇਚੀਆਂ। ਆਹ ਕੰਮ ਹੈ ਇਹਨਾਂ ਦਾ।
ਪੰਜਾਬ ਦੇ ਕੰਟਰੀਬਿਊਸ਼ਨ ਨੂੰ ਦੇਖ ਕੇ ਤਾਂ ਮੈਨੂੰ ਲੱਗਦਾ ਕਿ ਸਰਕਾਰਾਂ ਸਾਰੀਆਂ ਨੂੰ ਪੰਜਾਬ ਦੇ ਨਾਲ ਬਹੁਤ ਲੀਨੀਐਂਟ ਹੋਣਾ ਚਾਹੀਦਾ, ਬਹੁਤ ਜ਼ਿਆਦਾ ਪਿਆਰ ਨਾਲ ਤੇ ਸਤਿਕਾਰ ਨਾਲ ਪੰਜਾਬ ਦੇ ਨਾਲ ਵਾਰਤਾਲਾਪ ਕਰਨੀ ਚਾਹੀਦੀ ਹੈ।
ਪਰ ਮੈਨੂੰ ਲੱਗਦਾ ਨਾ ਲੁੱਟਣ ਵਾਲੇ ਇਹ ਹੈ, ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਉਹ ਤਾਂ ਆਪਾਂ ਹੈ, ਲੋਕ ਨੇ, ਉਹ ਤਾਂ ਬੋਲਣ।
ਜੀ ਹਾਂ, ਅਸੀਂ ਤੇ ਫਿਰ ਐਕਚੁਅਲੀ ਇਲੈਕਸ਼ਨ ਤੋਂ ਬਾਅਦ ਅਸੀਂ ਲੋਕ ਹੋ ਜਾਂਦੇ ਹਾਂ ਨਾ। ਪਹਿਲਾਂ
ਆ ਪਹਿਲਾਂ ਪੀੜਤ ਰਹਿੰਦੇ ਆ, ਪਹਿਲਾਂ ਪੀੜਤ ਰਹਿੰਦੇ, ਜਦੋਂ ਜਾ ਕੇ ਇਲੈਕਸ਼ਨ ਆਉਂਦੇ ਉਦੋਂ ਨਾਰੇ ਲਾਉਣ ਲੱਗ ਜਾਣ, ਮੈਂ ਇਹਦੇ ਨਾਲ, ਮੈਂ ਇਹਦੇ ਨਾਲ।
ਤਾਂ ਆਪਾਂ ਹਾਂ ਪਹਿਲਾਂ ਹਾਂ ਫਿਰ ਉਹੀ ਮਿਨਿਸਟਰ ਜਿਹੜੇ ਹੱਥ ਜੋੜ ਰਹੇ ਹੁੰਦੇ ਆ, ਉਹੀ ਮਿਨਿਸਟਰ ਤੁਹਾਡੇ ਲਾਗੋਂ ਟੂ ਟੂ ਕਰਕੇ ਲੰਘ ਜਾਂਦੇ ਆ। ਫਿਰ ਤੁਸੀਂ
ਸ਼ੁਰੂ ਤੋਂ ਉਲਟੀ ਵਾੜ ਹੀ ਖੇਤ ਨੂੰ ਖਾਈ ਜਾਂਦੀ ਹੈ।
ਵੈਸੇ ਤਾਂ ਜੱਸੀ ਜੀ, ਵੈਸੇ ਤੁਸੀਂ ਦੇਖੀਏ ਤੁਹਾਨੂੰ ਮੌਕਾ ਮਿਲਦਾ ਕਈ ਵਾਰੀ, ਚਾਹੇ ਕਿਸੇ ਵੀ ਬਹਾਨੇ ਹੋਵੇ, ਚਾਹੇ ਸੀਐਮ ਨੇ, ਚਾਹੇ ਬਾਕੀ ਮਿਨਿਸਟਰਸ ਨੇ, ਉਹਨਾਂ ਦਾ
ਉਹੀ ਹੈ।
ਸਾਰਿਆਂ ਨਾਲ ਮਿਲਦਾ।
ਗੱਲ ਤੁਸੀਂ ਤਾਂ ਸੁਣਾਉਂਦੇ ਹੋਵੋਗੇ ਕਈ ਵਾਰੀ ਗੱਲ, ਫਿਰ ਅੱਗੋਂ ਜਵਾਬ ਕੀ ਦਿੰਦੇ ਨੇ ਕਿ ਵੀ ਤੁਸੀਂ ਪੰਜਾਬ ਦੇ ਹੱਕ ਲਈ ਨਹੀਂ ਖੜਦੇ?
ਮੈਂ ਸਭ ਜਵਾਬ ਇਹੀ ਦਿੰਦੇ ਕਿ ਆ ਜਾਓ, ਰਾਜਨੀਤੀ ਕਰੋ, ਰਾਜਨੀਤੀ ਵਿੱਚ ਕੁੱਦੋ। ਪਰ ਉਹ ਆਪਾਂ ਦੇਖੋ, ਅਸੀਂ ਆਰਟ ਵਾਲੇ ਬੰਦੇ ਹਾਂ, ਅਸੀਂ ਤੇ ਆਰਟ ਦੇ ਤਰੀਕੇ ਨਾਲ ਰਿਪਰੈਜ਼ੈਂਟ ਕਰ ਰਹੇ ਹਾਂ ਨਾ ਜਿਹੜੀਆਂ ਚੀਜ਼ਾਂ। ਮੈਂ ਜੇ ਸੰਤ ਰਾਮ ਉਦਾਸੀ ਉਹਨਾਂ ਨੂੰ ਗਾ ਰਿਹਾ, ਵਾਰਿਸ ਸ਼ਾਹ ਨੂੰ ਗਾ ਰਿਹਾ, ਤੇ ਅਸੀਂ ਇਸ ਤਰੀਕੇ ਨਾਲ ਰਿਪਰੈਜ਼ੈਂਟ ਕਰਾਂਗੇ। ਪਰ ਮੈਂ ਇੱਕ ਹੋਰ ਵੀ ਦੇਖਿਆ ਕਿ ਜਦੋਂ ਬਣ ਜਾਂਦੇ ਆ ਨਾ, ਉਸ ਤੋਂ ਬਾਅਦ ਸਾਰਿਆਂ ਦਾ ਹੀ ਵਤੀਰਾ ਜਿਹੜਾ ਉਹ ਅਲੱਗ ਹੁੰਦਾ, ਉਹ ਅਲੱਗ ਹੁੰਦਾ।
ਰੰਗ ਹੀ ਚੇਂਜ ਹੋ ਜਾਂਦਾ, ਚੇਂਜ ਹੋ ਜਾਂਦਾ।
ਪਹਿਲਾਂ ਜਿਹੜਾ ਵਤੀਰਾ ਇਹ ਹੁੰਦਾ ਕਿ ਤੁਸੀਂ ਹੁਣ ਵੀ ਮੈਂ ਥੋੜ੍ਹੇ ਦਿਨ ਪਹਿਲਾਂ ਆਇਆ, ਜਦੋਂ ਪੋਲਿਊਸ਼ਨ ਦੀ ਗੱਲ ਹੋਈ ਤੇ ਮੈਂ ਦਿੱਲੀ ਸਰਕਾਰ ਕਿਸੇ ਨੂੰ ਫੋਨ ਕੀਤਾ, ਮੈਸੇਜ ਕੀਤੇ ਵੀ ਯਾਰ ਤੁਸੀਂ ਪੋਲਿਊਸ਼ਨ ਦੀ ਇਹ ਚੀਜ਼ਾਂ ਤੁਸੀਂ ਕੰਸਟਰਕਸ਼ਨ ਹਟਵਾ ਦਿਓ, ਜਿਹੜੀ ਤੁਹਾਡੀ ਨਜਾਇਜ਼ ਕੰਸਟਰਕਸ਼ਨ ਹੋ ਰਹੀ ਹੈ ਉਹ ਹਟਵਾ ਦਿਓ, ਜਾਂ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ ਇਹਦੇ ਉੱਤੇ ਤੁਸੀਂ ਉੱਤੇ ਤੁਸੀਂ ਕਾਬੂ ਪਾਓ।
ਪਟਾਕਿਆਂ ਦੀ ਫੈਕਟਰੀ ਬੰਦ ਕੀਤੀ ਜਾ ਸਕਦੀ ਆ, ਉਹ ਆਪਣੇ ਐਂਟਰਟੇਨਮੈਂਟ ਲਈ ਚਲਾਉਂਦੇ ਅਸੀਂ, ਉਹਨੂੰ ਬੰਦ ਕਰੋ।
ਤੇ ਉਹ ਕਹਿੰਦੇ ਕਿ ਜੀ ਤੁਸੀਂ ਜਿੱਥੇ ਉਹ ਕਹਿੰਦੇ ਜਿੱਥੇ ਤੁਸੀਂ ਕੰਸਟਰਕਸ਼ਨ ਹੋ ਰਹੀ ਹੈ ਨਾ, ਉਹਦਾ ਤੁਸੀਂ ਐਡਰੈਸ ਭੇਜ ਦਿਓ। ਕੋਈ ਮੇਰੇ ਗੱਲ ਦਾ ਜਵਾਬ ਇਹ ਥੋੜ੍ਹੀ ਹੈ ਯਾਰ, ਹੈ ਨਾ।
ਇਹਦਾ ਪਤਾ ਕੀ ਹੈ ਇਹਦਾ,
ਤੁਹਾਨੂੰ ਟਿਕਟ ਆਫਰ ਹੋਈ ਹੈ ਜੱਸੀ ਜੀ ਕੋਈ? ਤੁਸੀਂ ਕਿਹਾ ਮੈਨੂੰ ਕਿਹਾ ਕਹਿੰਦੇ ਆ ਵੀ
ਟਿਕਟਾਂ ਤੇ ਬਹੁਤ ਆਫਰ ਹੁੰਦੀਆਂ ਜੀ। ਟਿਕਟਾਂ
ਕਿਹੜੀ ਬੱਸ ਦੀ, ਟ੍ਰੇਨ ਦੀ, ਜਹਾਜ਼ ਦੀ ਜਾਂ ਕੋਈ ਹੋਰ?
ਨਹੀਂ ਨਹੀਂ, ਜਿਹੜੀ ਉਹ ਗੱਲ ਕਰ ਰਹੇ ਆ, ਜਿਹੜੀ ਉਹ ਗੱਲ ਕਰ ਰਹੇ ਆ।
ਨਹੀਂ, ਟਿਕਟਾਂ ਤੇ ਬਹੁਤ ਆਫਰ ਹੁੰਦੀਆਂ ਭਾਜੀ।
ਪਰ ਕਈ ਚੁਣ ਕੇ ਵੀ ਆ ਗਏ ਜੀ, it means ਬਾਅਦ ਚ ਚੇਂਜ ਹੋ ਗਏ ਸਾਰੇ।
ਟਿਕਟਾਂ ਨਹੀਂ, ਕਿਉਂਕਿ ਦੇਖੋ
ਬਹੁਤ ਤੁਹਾਡੇ ਕਲਾਕਾਰ ਭਾਈਚਾਰੇ ਚੋਂ ਬਹੁਤ ਨੇ।
ਕਲਾਕਾਰ ਭਾਈਚਾਰੇ ਚੋਂ ਉਹਨੂੰ ਹੀ ਆਉਣਾ ਚਾਹੀਦਾ ਜਿਹੜਾ ਬੰਦਾ ਕੱਲ੍ਹ ਨੂੰ ਲੋਕਾਂ ਦੇ ਹਿੱਤਾਂ ਦੀ ਗੱਲ ਕਰ ਸਕਦਾ ਤੇ ਲੋਕਾਂ ਵਾਸਤੇ ਖੜਾ ਹੋ ਸਕਦਾ, ਲੋਕਾਂ ਦਾ ਕੰਮ ਕਰ ਸਕਦਾ ਇਮਾਨਦਾਰੀ ਨਾਲ।
ਬਹੁਤ ਕਲਾਕਾਰ ਜਿਹੜੇ ਨੇੜੇ ਨੇ ਉਹ ਤਾਂ ਡਰਦੇ ਵੀ ਨੇ ਆਉਣ ਨੂੰ, ਤੁਸੀਂ ਚਲੋ ਆ ਗਏ,
ਇਹ ਸਾਰੇ ਡਰਦੇ ਭਾਜੀ, ਮੈਂ ਵੀ ਡਰਦਾ ਆ, ਡਰਦੇ ਤੇ ਸਾਰੇ, ਕਿਉਂਕਿ ਸਾਡਾ ਕੰਮ ਹੋਰ ਹੈ ਨਾ। ਅਸੀਂ ਕੱਲ੍ਹ ਨੂੰ ਗੁਜਰਾਤ ਜਾਣਾ, ਅਹਿਮਦਾਬਾਦ ਜਾਣਾ, ਕਿਤੇ ਵੀ ਕੁਝ ਵੀ ਹੋ ਸਕਦਾ, ਕਿਸੇ ਵੀ।
ਫਿਰ ਹੁਣ ਡਰ ਲੱਗਦਾ ਜਦੋਂ ਆਉਣੇ ਉਦੋਂ
ਨਹੀਂ, ਹੁਣ ਤੇ ਨਹੀਂ ਲੱਗ
ਹੁਣ ਸਾਡੇ 'ਚ ਬਹਿ ਗਿਆ, ਹੁਣ
ਨਹੀਂ,
ਰਿਹਾ। ਨਹੀਂ, ਉੱਦਾਂ ਨਹੀਂ, ਮੈਂ
ਕਿਵੇਂ ਕਹਿ ਗਿਆ, ਹੁਣ ਅਸੀਂ ਡਰਨ
ਜਿਹਨਾਂ
ਤੇ
ਦੇਵਾਂਗੇ?
ਦੀ ਜ਼ਮੀਰ ਜਾਗਦੀ ਉਹਨਾਂ ਨੂੰ ਕੋਈ ਡਰ ਨਹੀਂ, ਕਿਸੇ ਚੀਜ਼ ਦਾ ਵੀ ਡਰ ਨਹੀਂ ਕੋਈ।
ਦੇਖੋ ਮੈਂ ਤੁਹਾਨੂੰ ਦੱਸਾਂ, ਡਰ ਤੇ ਥੋੜਾ ਜਿਹਾ ਡਰ ਕੈਰੀ ਕਰਨਾ ਚਾਹੀਦਾ ਹਰ ਇੱਕ ਚੀਜ਼ ਦਾ, ਪਰ ਡਿਸਪਲਿਨ ਦਾ।
ਲਾਂਭਾ ਆ ਜਾਵੇਗਾ?
ਆ ਜੇ ਕੀ ਪ੍ਰੋਬਲਮ ਹੈ ਇਹਦੇ ਵਿੱਚ? ਕੀ ਮੈਂ ਤਾਂ ਪਹਿਲਾਂ ਤੋਂ ਹੀ ਬੋਲਦੇ ਹਾਂ।
ਪਰ ਤੁਸੀਂ ਨਾ ਇੱਕ ਨਾ ਤੁਸੀਂ ਗੱਲ ਬਣਾ ਲਈ ਸਾਰਿਆਂ ਨੇ ਕਿ ਆਰਟਿਸਟਾਂ ਨੂੰ ਰਾਜਨੀਤੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਜ਼ਰੂਰ ਦੱਸ ਦਿਆਂ ਕਿ ਨਿਕੰਮੇ ਵੀ ਹੈਗੇ ਨੇ, ਹੁਣ ਵਾਲਾ ਵੀ ਹੈ, ਜ਼ੈਲੈਂਸਕੀ ਦਾ ਵੀ ਬੜਾ, ਪਰ ਅਮਰੀਕਾ ਦਾ ਵਨ ਆਫ ਦੀ ਜੋ ਸਭ ਤੋਂ ਬੈਸਟ ਰਾਸ਼ਟਰਪਤੀ ਸੀ ਉਹ ਰੋਨਾਲਡ ਰੀਗਨ ਸੀ।
ਹਾਂ
ਸੋ ਮਸਲਾ ਬੰਦੇ ਬੰਦੇ ਤੇ ਹੁੰਦਾ ਹੈ, ਹਰ ਸ਼ੋਬੇ ਨਾਲ ਤਾਲੁਕ ਰੱਖਣ ਤੇ ਹੁੰਦਾ ਹੈ।
ਹਾਂ, ਬੰਦੇ ਦੇ ਕਿਰਦਾਰ ਨਾਲ ਹੁੰਦਾ ਕਿ ਉਹਦਾ ਕਿਰਦਾਰ ਕਿੱਦਾਂ।
ਕਿਰਦਾਰ ਪਤਾ ਕੀ ਜੱਸੀ ਹੋ ਕੀ ਰਿਹਾ, ਸਾਡਾ ਹੁੰਦਾ ਮੁੱਖ ਮੰਤਰੀ, ਸਪੀਕਰ, ਇਹ ਬੁੱਢੇ ਨਾਲੇ ਤੇ ਤੁਰਦੇ ਰਹੇ ਜਾਂਦੇ ਜੀ ਬਹੁਤ ਖਰਾਬ ਹੈ, ਤੇਰਾ ਤਾਂ ਸ਼ਹਿਰ ਹੈ ਬਹੁਤ ਖਰਾਬ ਹੈ, ਮਾਰਚ ਵੀ ਕੀਤਾ, ਹੁਣ ਉਹ ਬੁੱਢਾ ਨਾਲਾ ਸਾਫ਼ ਹੋ ਗਿਆ, ਹੁਣ ਇਹਨਾਂ ਨੂੰ ਦਿਸਣੋਂ ਹਟ ਗਿਆ।
ਹੁਣ ਦਿਖਦਾ ਹੀ ਨਹੀਂ, ਦਿਖਦਾ ਹੀ ਨਹੀਂ ਹੁਣ ਜੀ, ਹੁਣ ਸਾਫ਼।
ਇਹ ਜਿਹੜੀ ਗੱਲ ਪਹਿਲਾਂ ਕਰ ਰਹੇ ਸੀ ਨਾ ਕਿ ਪਹਿਲਾਂ ਕੁਝ ਹੋਰ ਹੋ, ਬਣਨ ਤੋਂ ਬਾਅਦ ਕੁਝ ਹੋਰ ਹੋ, ਇਹ ਕਿਉਂ ਹੈ? ਕੋਈ ਬੰਦਾ ਆਪਣੇ ਚੋਂ ਉਹ ਅੰਦਰ ਉੱਥੇ ਕੋਈ ਹੋਰ ਗੱਲ ਕਰੇ, ਇੱਥੇ ਹੋਰ ਕਰੇ, ਆਪਾਂ ਕੀ ਆਣੇ ਹੁੰਦੇ ਆ ਕਿ ਸਿਰੇ ਦਾ ਖੱਚ ਹੈ, ਆਈ ਆਣੇ ਹੁੰਦੇ ਆ। ਤਾਂ ਸਾਰੇ ਜਿੰਨੇ ਕੁ ਹੁਣ ਤੱਕ ਬਣੇ ਨੇ ਇਹਨਾਂ ਨੂੰ ਕੀ ਕਵਾਂਗੇ ਆਪਾਂ?
ਔਰ ਪਹਿਲਾਂ ਕੁਝ ਹੋਰ ਤੇ ਬਾਅਦ ਦੇ ਵਿੱਚ ਕੁਝ ਹੋਰ ਦੇ ਵਿੱਚ ਲੋਕਾਂ ਦੀ ਬੇਬਸੀ ਜਿਹੜੀ ਆ ਵਧੀ ਹੈ।
ਹੈਂ,
ਹੈਲਪਲੈਸ ਹੋਏ ਲੋਕ, ਉਹ ਵਿਚਾਰਿਆਂ ਦੇ ਉੱਤੇ ਤਰਸ ਆਉਂਦਾ, ਉਹਨਾਂ ਦੇ ਉੱਤੇ ਪਿਆਰ ਆਉਂਦਾ, ਉਹਨਾਂ ਦੇ ਨਾਲ ਤਾਂ ਖੜਦੇ ਆ ਕੇ ਕਿ ਜਦੋਂ ਵੀ ਕਿਸੇ ਨਾਲ ਧੱਕਾ ਹੁੰਦਾ ਉੱਥੇ ਸਾਡਾ ਫਰਜ਼ ਬਣਦਾ ਕਿ ਅਸੀਂ ਚਾਹੇ ਆਰਟਿਸਟ ਹਾਂ, ਚਾਹੇ ਅਸੀਂ ਕਾਰੀਗਰ ਹਾਂ, ਚਾਹੇ ਕੁਝ ਵੀ ਹਾਂ, ਲੋਕਾਂ ਦੇ ਨਾਲ ਖੜਨਾ ਸਾਡਾ ਫਰਜ਼ ਹੈ।
ਸਾਡਾ ਨਵੰਬਰ ਮਹੀਨਾ ਤਾਂ ਇਹਨਾਂ ਨੇ ਪੱਕਾ ਹੀ ਰੱਖਤਾ ਹੈ ਨਾ। ਅਸੀਂ ਪਿਛਲੇ ਸਾਲ ਵੀ ਪ੍ਰੋਟੈਸਟ ਤੇ ਸੀ, ਹੁਣ ਵੀ ਤਾਂ ਉਹ ਤੋਂ ਪਿਛਲੇ ਸਾਲ ਵੀ।
ਇਹ ਵੀ ਦੱਸੋ ਲੈ ਵੀ ਇਹ ਸੈਂਟਰ ਚੰਗਾ ਕਦੋਂ ਕਰਦਾ ਸਾਡੇ ਨਾਲ?
ਇਹ ਵੀ
ਇਹੀ ਤਾਂ ਕਰਤੂਤ ਕਰਦਾ ਹਰ ਵਾਰੀ।
ਠੀਕ ਹੈ ਜੀ।
ਹਾਂ ਹਾਂ
ਮੇਰਾ ਆਖਰੀ ਸਵਾਲ ਹੈ, ਆਖਰੀ ਸਵਾਲ ਹੈ ਬਾਈ ਜੀ, ਬਹਿ ਜਾਓ।
ਹਾਂ, ਕੋਈ ਨਹੀਂ, ਦੱਸੋ।
ਜਦੋਂ ਰਣਨੀਤੀ ਬਣਦੀ ਹੈ, ਮੋਰਚਾ ਵੀ ਵੱਡਾ ਹੋ ਸਕਦਾ, ਸਾਡੇ ਲੋਕ ਬਹੁਤ ਜਲਦੀ ਸਰਟੀਫਿਕੇਟ ਵੀ ਦੇ ਦਿੰਦੇ ਆ। ਕੱਲ੍ਹ ਨੂੰ ਇੱਥੇ ਬਹੁਤ ਸਾਰੇ ਲੀਡਰਾਂ ਨੇ ਆਉਣਾ, 10 ਤਰੀਕ ਨੂੰ ਆਉਣਾ, ਬਹੁਤ ਇੱਧਰ ਉੱਧਰ ਰਾਹ ਬਣ ਜਾਂਦੇ ਆ। ਇਸ ਤੇ ਕੀ ਰਣਨੀਤੀ ਹੈ, ਕਿਸ ਤਰੀਕੇ ਨਾਲ ਰਣਨੀਤੀ ਬਣਨੀ ਚਾਹੀਦੀ ਹੈ, ਕੌਣ ਕੌਣ ਇੱਥੇ ਆਉਣਾ ਚਾਹੀਦਾ, ਕਿਸ ਕਿਸ ਦੀ ਲੋੜ ਕਦੋਂ ਹੈ, ਕਿਵੇਂ ਪੈਣੀ ਚਾਹੀਦੀ ਹੈ?
ਨਹੀਂ, ਸਾਡੇ ਵੱਲੋਂ ਕਲੀਅਰ ਕੱਟ ਹੈ, ਜੋ ਮਰਜ਼ੀ ਆਵੇ, ਅਸੀਂ ਬਲਕਿ ਉਹਦੀ ਕੋਈ ਬੇਇੱਜ਼ਤੀ ਨਹੀਂ ਕਰਨੀ, ਅਸੀਂ ਉਹਨੂੰ welcome ਕਰਨਾ ਹੈ, ਸੱਚੀ ਨੀਅਤ ਨਾਲ ਆਵੇ।
ਸੱਚੀ ਨੀਤ ਲੈ ਕੇ ਆਏ,
ਪਰ ਉਹਨਾਂ ਵੱਲੋਂ ਕੋਈ ਵੀ ਗੱਲ ਬੋਲੀ ਗਈ ਉਹ ਮੋਰਚੇ ਵੱਲੋਂ ਨਹੀਂ ਹੋਊਗੀ। ਮੋਰਚੇ ਦੀ ਇੱਕ ਕੌਂਸਲ ਹੈ, ਉਹਦੇ 'ਚ ਮੈਂ ਵੀ ਨਹੀਂ ਗਾ, ਉਹ ਕੌਂਸਲ ਡਿਸਾਈਡ ਕਰੂਗੀ ਕੀ ਕਰਨਾ ਹੈ, ਉਹੀ ਬੋਲੂਗੀ।
ਜਿੱਦਾਂ ਸੈਨੇਟ ਹੈ
ਇਹਦੇ 'ਚ ਕੀ ਹੁੰਦਾ ਨਾ, ਜਿਹੜਾ ਮਰਜ਼ੀ ਆ ਜੇ, ਇਹ ਯੂਨੀਵਰਸਿਟੀ ਸਾਰਿਆਂ ਦੀ ਅਸਥਾਨ ਹੈ, ਪਰ ਥੋੜੀ ਜਿਹੀ ਮੈਂ ਉਹਨਾਂ ਨੂੰ ਕਹੂੰਗਾ ਜ਼ਮੀਰ ਜਗਾ ਕੇ ਆਇਓ ਜੇ, ਆਤਮਾ ਨੂੰ ਜਾਗਰਤ ਕਰਕੇ ਆਇਓ ਜੇ, ਕਾਇਦੇ ਦੀ ਗੱਲ ਕਰਿਓ ਜੇ ਔਰ ਇਮਾਨਦਾਰੀ ਨਾਲ ਗੱਲ ਕਰਿਓ ਜੇ।
ਜੀ।
ਸਿਰਫ ਇਸ ਲਈ ਨਾ ਆਇਓ ਜੇ ਕਿ ਯਾਰ ਹੁਣ ਸਾਰੇ ਆ ਗਏ ਮੈਂ ਵੀ ਮੂੰਹ ਵਿਖਾਵਾਂ, ਜ਼ਿਆਦਾਤਰ ਇਹ ਹੁੰਦਾ ਹੈ। ਔਰ ਮੈਂ ਇਹ ਤੁਹਾਡੇ ਕੈਮਰਿਆਂ ਰਾਹੀਂ ਤੁਹਾਨੂੰ ਵੀ ਕਹੂੰਗਾ ਕਿ ਉਹਨਾਂ ਨੂੰ ਐਕਸਪੋਜ਼ ਕਰਿਓ ਜੀ। ਜੇ ਕੋਈ ਬੰਦਾ ਇੱਥੇ ਗੱਲ ਹੋਰ ਕਰ ਰਿਹਾ, ਜਿਵੇਂ ਇਹਨਾਂ ਨੇ ਦੱਸੀ, ਅੰਦਰ ਮੀਟਿੰਗ 'ਚ ਬਹਿ ਕੇ ਹੋਰ ਕਰ ਰਿਹਾ ਤੇ ਬਾਹਰ ਕੁਝ ਹੋਰ ਕਰ ਰਿਹਾ, ਤਾਂ ਉਹਨੂੰ ਸਵਾਲ ਜ਼ਰੂਰ ਪੁੱਛਿਓ ਜੀ। ਇਹ ਜ਼ਰੂਰੀ ਹੈ ਕਿ ਹੁਣ ਤੈਨੂੰ ਦੀਂਹਦਾ ਨਹੀਂ, ਉਹ ਬਾਹਲੇ ਤੋਂ ਬਾਹਲਾ ਕੀ ਕਰਨਗੇ ਯਾਰ, ਧੱਕੇ ਮਾਰਨਗੇ ਲੋਕ ਤੁਹਾਨੂੰ।